ਸੀ ਆਏ ਜੀ ਜਥੇਬੰਦੀ।
ਇਹ ਧਰਨਾ ਜਿਹੜਾ ਹੈਗਾ ਆ, ਪੂਰੇ ਪੰਜਾਬ ਤੋਂ I T I instructor, gas facility instructor, contractor instructor, ਇਹ ਆਪਣੀਆਂ ਮੰਗਾਂ ਸੰਬੰਧੀ ਲੱਗਿਆ ਗਿਆ ਹੈ ਧਰਨਾ ਵੀ। ਇਹਨਾਂ ਨੂੰ ਸੋਲਾਂ ਸੋਲਾਂ ਸਾਲ ਹੋ ਗਏ ਆ ਲੱਗਿਆਂ ਨੂੰ। ਸਾਡੀ ਕੋਈ ਜੌਬ ਸਿਕਿਉਰਿਟੀ ਨਹੀਂ ਹੈਗੀ। ਸਾਡੀਆਂ ਜਿਹੜੀਆਂ ਕਾਫੀ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨਾਲ, ਹਰਜੋਤ ਬੈਂਸ ਸਾਹਿਬ ਨਾਲ ਹੋ ਚੁੱਕੀਆਂ, ਜਿਹੜੇ ਕਿ ਸਾਡੀ ਫਾਈਲ ਜਿਹੜੀ ਹੈ ਉਹ ਬਣ ਚੁੱਕੀ ਹੈ, ਪਰ ਉਹ ਫਾਈਲ ਤੇ ਕੋਈ ਅਮਲ ਨਹੀਂ ਹੋ ਰਿਹਾ। ਉਹ ਵਾਰ-ਵਾਰ ਲਾਰੇ ਦਿੰਦੇ ਆ ਕਿ ਤੁਹਾਡਾ ਜਿਹੜਾ ਕੰਮ ਹੋ ਗਿਆ, ਪਰ ਤਿੰਨ ਚਾਰ ਮਹੀਨੇ ਬੀਤਣ ਦੇ ਬਾਅਦ ਵੀ ਸਾਨੂੰ ਕੋਈ ਭਰੋਸਾ ਨਹੀਂ ਹੈ, ਕੋਈ ਸਾਡੀ ਫਾਈਲ ਜਾਂ ਸੈਲਰੀ ਸੰਬੰਧੀ ਕੋਈ ਨਹੀਂ ਹੈਗਾ। ਸਾਡੀ ਇੱਕੋ ਹੀ ਡਿਮਾਂਡ ਹੈ ਕਿ ਸਾਨੂੰ ਅੰਡਰ ਡਿਪਾਰਟਮੈਂਟ ਲਿਆ ਜਾਵੇ ਤੇ ਸਾਡੀ ਜਿਹੜੀ ਆ ਉਹ ਸਾਨੂੰ ਰੈਗੂਲਰ ਦੇ ਬਰਾਬਰ ਸਾਡੀ ਜਿਹੜੀ ਹੈਗੀ ਆ ਉਹ ਸਰਵਿਸ ਕੀਤੀ ਜਾਵੇ, ਸਾਡੀ ਜੌਬ ਜਿਹੜੀ ਆ ਸਿਕਿਉਰ ਕੀਤੀ ਜਾਵੇ। ਤੇ ਇਹੀ ਇਸੇ ਸੰਬੰਧ ਵਿੱਚ ਸਾਡਾ ਇਹ ਧਰਨਾ ਜਿਹੜਾ ਤਰਨ ਤਾਰਨ ਲਗਾਇਆ।
ਇਹ ਨਾ ਯੂਨੀਅਨਾਂ ਸੀਗੀਆਂ, ਇੱਕ ਤਾਂ ਆਮ ਆਦਮੀ ਕਲੀਨਿਕ ਯੂਨੀਅਨ ਹੈਗੀ ਹੈ, ਇਹ ਖੜੇ ਨੇ, ਇਹਨਾਂ ਦੀਆਂ ਕੋਈ ਮੰਗਾਂ ਹੈਗੀਆਂ। ਇੱਕ ਆਪਣਾ I I T I contractor instructor union ਹੈਗੀ ਹੈ, ਇੱਕ ਕੁਛ ਇਹਨਾਂ ਦੀਆਂ ਮੰਗਾਂ ਹੈ। ਇਹਨਾਂ ਨੇ ਨਾ ਆਪਣਾ ਟਾਈਮ ਮੰਗਿਆ, ਇੱਕ ਤਾਂ ਸੈਕਟਰੀ ਹੈਲਥ ਤੋਂ ਇਹਨਾਂ ਨੇ ਟਾਈਮ ਮੰਗਿਆ, ਬਾਕੀ ਇਹਦੇ ਚ ਇਹਦੇ ਚ ਕਿਹੜਾ ਹੈਗਾ ਤੁਸੀਂ?
ਸੀਐਮ ਇਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਮੰਗੀ ਹੈ।
ਹਾਂ, ਇੱਕ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਮੰਗਿਆ। ਇਹ ਅਸੀਂ ਡੀ ਸਾਹਿਬ ਨਾਲ ਗੱਲ ਕਰਕੇ ਤੇ ਇਹਨਾਂ ਨਾਲ ਜਿਹੜੀ ਹੈਗੀ ਆ ਮੰਗਾਂ ਦਾ ਜਿਹੜੀਆਂ ਇਹਨਾਂ ਦਾ ਹੈਗੀਆਂ, ਉਹਨਾਂ ਦਾ ਅਸੀਂ ਟਾਈਮ ਉੱਥੋਂ ਲੈ ਕੇ ਇਹਨਾਂ ਨੂੰ ਦੇ ਦਿਆਂਗੇ।
ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਜ਼ਰੂਰ ਦੱਸ ਦਿਓ, ਕੀ ਰੋਲ ਨਿਭਾ
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਢਿੱਲੋਂ, ਮੈਂ ਇੱਥੇ ਤਹਿਸੀਲਦਾਰ ਹਾਂ ਤਰਨਤਾਰਨ।
ਤੇ ਸਰ, ਕੀ ਹੁਣ ਇਹਨਾਂ ਨੇ ਅਹ, ਮਤਲਬ ਵਿਸ਼ਵਾਸ ਜਤਾਇਆ ਕਿ ਹੁਣ
ਹਾਂਜੀ ਹਾਂ ਹਾਂਜੀ ਹਾਂ ਇਹ ਉੱਠਣਗੇ, ਇਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਤੇ ਬਾਕੀ ਨੂੰ ਟਾਈਮ ਲੈ ਦਿੰਦੇ ਆ ਬਸ ਇੱਕ ਅੱਧੇ ਦਿਨ ਚ।
ਪਰ ਅਸੀਂ ਉਮੀਦ ਕਰਦੇ ਹਾਂ ਕਿ ਸਰ ਤੁਸੀਂ ਸਾਨੂੰ ਟਾਈਮ ਜਲਦੀ ਤੋਂ ਜਲਦੀ ਜ਼ਰੂਰ ਜ਼ਰੂਰ ਸਾਡੇ ਹਾਂਜੀ, ਕਿਉਂਕਿ ਸਰ ਐਕਚੁਅਲੀ ਸਰ ਇੱਕ ਰਿਕੁਐਸਟ
ਬਿਲਕੁਲ ਟਾਈਮ ਟਾਈਮ ਲੈ ਕੇ ਦੇਵਾਂਗੇ। ਪਹਿਲਾਂ ਪਹਿਲਾਂ ਲੈ ਦਾਂਗੇ, ਚਲੋ ਖਾਲੀ ਕਰੋ, ਖਾਲੀ।
ਤਹਿਸੀਲਦਾਰ ਸਾਹਿਬ ਨੂੰ ਉਹਨਾਂ ਆਪਣੇ ਮੰਗ ਪੱਤਰ ਦਿੱਤੇ ਆ ਜੀ। ਉੱਪਰ ਸੀਐਮ ਹਾਊਸ ਗੱਲ ਕਰਕੇ ਡੀਸੀ ਸਾਹਿਬ ਨਾਲ ਉਹਨਾਂ ਦੀ ਗੱਲ ਹੋ ਗਈ ਹੈ। ਜੋ ਵੀ ਟਾਈਮ ਬਣੂਗਾ ਸੀਐਮ ਸਾਹਿਬ ਨਾਲ, ਉਸ ਹਿਸਾਬ ਨਾਲ ਇਹ ਟਾਈਮ ਦਵਾ ਕੇ ਤੇ ਦੋਨਾਂ ਦਾ ਯੂਨੀਅਨਾਂ ਨੂੰ ਜਿਹੜੇ ਉੱਥੇ ਸੀਐਮ ਹਾਊਸ ਬੁਲਾ ਦੇਣਗੇ।
ਸਰ, ਟ੍ਰੈਫਿਕ ਨੂੰ ਲੈ ਕੇ ਕਿਤੇ ਨਾ ਕਿਤੇ ਪਹਿਲਾਂ ਵੀ ਦਿੱਕਤਾਂ ਸੀਗੀਆਂ, ਹੁਣ ਲਗਾਤਾਰ ਧਰਨੇ ਲੱਗੇ ਆ ਤੇ ਕਿਸ ਤਰੀਕੇ ਨਾਲ ਪੁਲਿਸ ਫੋਰਸ ਪ੍ਰਬੰਧ ਕਰ ਰਹੀ ਹੈ ਜੀ, ਕਿਉਂਕਿ
ਪੁਲਿਸ ਫੋ- ਪੁਲਿਸ ਫੋਰਸ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ। ਤੁਹਾਨੂੰ ਪਤਾ ਉਹ ਪੁਲ ਬਣਨ ਕਰਕੇ ਥੋੜੀ ਟ੍ਰੈਫਿਕ ਦੀ ਦਿੱਕਤ ਹੈਗੀ ਹੈ, ਉਹ ਆਪਣੀ ਸਾਰਿਆਂ ਵਾਸਤੇ ਹੀ ਆ, ਪਰ ਅਸੀਂ ਟ੍ਰੈਫਿਕ ਦੀ ਕਿਸੇ ਨੂੰ ਸਮੱਸਿਆ ਨਹੀਂ ਆਉਣ ਦਿੰਦੇ, ਨਾ ਕਿਸੇ ਪੇਸ਼ੈਂਟ ਨੂੰ, ਨਾ ਕਿਸੇ ਪਬਲਿਕ ਨੂੰ, ਨਾ ਸਕੂਲੀ ਬੱਚਿਆਂ ਨੂੰ। ਉਹਦਾ ਖਾਸ ਧਿਆਨ ਰੱਖਿਆ ਜਾ ਰਿਹਾ। ਚਲੋ ਥੋੜਾ ਜਿਹਾ ਵੀ ਸ- ਸੰਗਤ ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਦਾ ਦਰਬਾਰ ਕਰਕੇ ਸੰਗਤ ਕਾਫੀ ਆਉਂਦੀ ਹੈ।
ਕੀ ਅਪੀਲ ਹੈ ਜੀ ਸਾਰੇ ਤਰਨਤਾਰਨ ਵਾਸੀਆਂ ਨੂੰ?
ਸਾਰਿਆਂ ਨੂੰ ਇਹੋ ਬੇਨਤੀ ਆ ਵੀ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ। ਇੱਕ ਦੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਸਕੂਲ ਜਾਣ 'ਚ, ਕਿਸੇ ਪੇਸ਼ੈਂਟ ਨੂੰ ਨਾ ਆਵੇ। ਵੱਧ ਤੋਂ ਵੱਧ ਸਾਥ ਦੇਣ। ਰੇਹੜੀਆਂ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਵੀ ਰੇਹੜੀਆਂ ਪਿੱਛੇ ਹਟਾਉਣ ਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕੀਤੀ ਜਾਵੇ।
ਆਪਣਾ
ਅ, ਮੇਰਾ ਨਾਮ ਪਰਮਜੀਤ ਸਿੰਘ ਹੈ ਤੇ ਮੈਂ ਆਮ ਆਦਮੀ ਫਾਰਮੇਸੀ ਯੂਨੀਅਨ ਸਟੇਟ ਪ੍ਰਧਾਨ ਹਾਂ ਤੇ ਮੈਂ ਬਠਿੰਡੇ ਐਜ਼ ਅ ਫਾਰਮਾਸਿਸਟ ਜੌਬ ਨਿਭਾ ਰਿਹਾ। ਸੋ ਅੱਜ ਜਿਹੜਾ ਸਾਡਾ ਧਰਨਾ ਹੋਇਆ ਸੀਗਾ, ਉਹ ਹੁਣ ਇਸ ਵਕਤ ਫੌਰੀ ਤੌਰ ਤੇ ਇਹਨਾਂ ਨੇ ਚੁਕਵਾਇਆ, ਜਿਸ ਦਾ ਕਾਰਨ ਇਹ ਹੈ ਕਿ ਅ, ਤਹਿਸੀਲਦਾਰ ਸਾਹਿਬ ਨੇ ਕਿਹਾ ਕਿ ਵਿਸ਼ਵਾਸ ਦਿਵਾਇਆ, ਕੋਈ ਪੱਕਾ ਐ ਸੱਚ ਕਿਹਾ ਨਹੀਂ ਕਿ ਅਸੀਂ ਮਤਲਬ ਤੁਹਾਨੂੰ ਅੱਜ ਹੀ ਮੀਟਿੰਗ ਦੇ ਦਾਂਗੇ, ਮੀਟਿੰਗ ਦਾ ਟਾਈਮ ਦੇ ਦਾਂਗੇ ਅ, ਸਿਹਤ ਸਕੱਤਰ ਦਾ। ਪਰ ਅੱਜ ਅਸੀਂ ਕੁਝ ਕਾਰਨਾਂ ਕਰਕੇ ਇਹਨਾਂ ਦੀ ਮੰਨੀ ਆ, ਪਰ ਦੇ ਅੱਗੇ ਦੇਖਦੇ ਹਾਂ ਕਿ ਇਹ ਸਾਨੂੰ ਮੀਟਿੰਗ ਦਵਾਉਂਦੇ ਆ ਜਾਂ ਨਹੀਂ। ਪਰ ਅ, ਮੈਨੂੰ ਹਜੇ ਕੱਚਾ ਪੱਕਾ ਲੱਗ ਰਿਹਾ ਕਿਉਂਕਿ ਸਾਨੂੰ ਕੋਈ ਦਮ ਵਾਲੀ ਗੱਲ ਨਹੀਂ ਲੱਗੀ। ਡੀਸੀ ਸਾਹਿਬ ਖੁਦ ਅਗਰ ਜੇ ਇਹ ਚੀਜ਼ ਨੂੰ ਸਾਨੂੰ ਰਿਟਨ 'ਚ ਸਾਡੇ ਅਮ, ਨਾਲ ਦੇ ਕੈਡਰ ਇਹਨਾਂ ਨੇ ਬੁਲਾਇਆ ਸੀਗਾ ਝਬਾਲ ਰੋਡ ਤੇ ਡੀਐਸਪੀ ਸਾਹਿਬ ਨੇ, ਪਰ ਉੱਥੇ ਵੀ ਐਸ ਸੱਚ ਕੋਈ ਗੱਲ ਨਹੀਂ ਹੋਈ। ਬਟ ਇਹਨਾਂ ਨੇ ਧਰਨਾ ਇਸ ਲਈ ਚੁਕਵਾਤਾ ਕਿਉਂਕਿ ਇਹ ਚਾਹੁੰਦੇ ਆ ਕਿ ਅਸੀਂ ਸੜਕ ਕਲੀਅਰ ਕਰ ਦਈਏ ਜਲਦੀ ਤੋਂ ਜਲਦੀ। ਪਰ ਮੈਨੂੰ ਵਿਸ਼ਵਾਸ ਜ਼ਰੂਰ ਦਵਾਇਆ, ਪਰ ਮੈਨੂੰ ਉਮੀਦ ਹੈ ਨਹੀਂ ਕਿਉਂਕਿ ਸਾਡੇ ਨਾਲ ਲੁਧਿਆਣੇ ਦੀ ਐਦਾਂ ਹੋ ਚੁੱਕਿਆ ਕਿ ਸਾਡਾ ਅ, ਜਿਹੜੀ ਮੀਟਿੰਗ ਦਾ ਸਮਾਂ ਦੇ ਕੇ ਸਾਨੂੰ ਪੰਜਾਬ ਭਵਨ ਬੁਲਾ ਕੇ ਕੈਂਸਲ ਹੋਈ।
ਕੀ ਲੱਗਦਾ ਵੀ ਇਹ ਧਰਨਾ ਜਿਹੜਾ ਉਹ ਧੱਕੇ ਨਾਲ ਲਗਾਇਆ ਗਿਆ?
ਅ, ਧੱਕੇ ਵਾਲਾ ਕੰਮ ਹੀ ਸੀਗਾ ਜੀ।
ਧੱਕੇ ਵਾਲਾ ਕੰਮ ਹੀ ਹੈ। ਉਹਦੀ ਚਲਵਾਤੇ ਸਾਰੇ ਇੱਕੋ ਦਮ।
ਅ,